ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਸਵਾਗਤ ਕਰਦੇ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਨਵੀਂ ਵੀਡੀਓ ਆਪਾਂ ਲੈ ਕੇ ਆਏ ਹਾਂ, ਗੁੱਡ ਨਿਊਜ਼ Embassy ਵੱਲੋਂ ਕਦੋਂ ਵੀ ਆ ਸਕਦੀ ਆ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਕੀ Update ਆਈ ਆ Embassy ਵੱਲੋਂ, ਇਸ ਬਾਰੇ ਵੀ ਗੱਲ ਕਰਾਂਗੇ। ਤੁਹਾਨੂੰ ਪਤਾ ਵਾ ਕਿ ਪਿੱਛੇ ਵੀਰ ਭਰਾ Embassy 'ਚੋਂ ਹੋ ਕੇ ਆਏ ਆ, ਕੀ ਰਿਜ਼ਲਟ ਮਿਲਿਆ, ਕੀ ਫਾਇਦਾ ਹੋਇਆ ਆਪਣੇ ਵੀਰਾਂ ਭਰਾਵਾਂ ਨੂੰ ਜਾਣ ਦਾ ਉੱਥੇ ਤੇ ਕੀ Update ਆਈ ਆ Embassy ਵੱਲੋਂ, ਇਸ ਟੌਪਿਕ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ INSTAGRAM 'ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM 'ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰੇ ਵੀਰ ਭਰਾ ਜਿਨ੍ਹਾਂ ਦੀਆਂ ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਸੀ, ਸਾਰੇ ਵੀਰ ਭਰਾ ਇਕੱਠੇ ਹੋ ਕੇ ਸੋਮਵਾਰ ਨੂੰ ਗਏ ਸੀ Embassy ਉੱਥੇ ਦਿੱਲੀ ਪਤਾ ਕਰਨ ਵਾਸਤੇ ਜਾਂ ਉੱਥੋਂ ਕੋਈ ਇਨਫੋਰਮੇਸ਼ਨ ਲੈਣ ਵਾਸਤੇ ਕਿ ਕੀ ਹੱਲ ਕੱਢਿਆ ਵਾ, ਕਿਉਂ ਅਪੁਆਇੰਟਮੈਂਟ ਰਿਜੈਕਟ ਕੀਤੀਆਂ ਵਾ। ਉਸ ਤੋਂ ਬਾਅਦ Embassy ਵੱਲੋਂ ਇੱਕ ਕਦਮ ਲਿਆ ਗਿਆ, ਆਪਾਂ ਕਦਮ ਕਹਿ ਲਈਏ ਜਾਂ ਆਪਾਂ ਕਹਿ ਲਈਏ ਕਿ Embassy ਵੱਲੋਂ ਇੱਕ ਨਿੱਕੀ ਜਿਹੀ Update ਉਹਨਾਂ ਨੇ ਦਿੱਤੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਅਪੁਆਇੰਟਮੈਂਟਾਂ ਇਹ ਰਿਜੈਕਟ ਕਿਉਂ ਕੀਤੀਆਂ ਗਈਆਂ ਵਾ, ਇਹਦੇ ਬਾਰੇ ਗੱਲ ਕੀਤੀ ਉਹਨਾਂ ਨੇ। ਇਹ ਜਿਹੜਾ ਆਪਾਂ ਨੂੰ ਇੱਕ ਨਿੱਕਾ ਕਦਮ ਲਿਆ Embassy ਨੇ। ਹੁਣ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਉਹਨਾਂ ਨੇ ਕਿਉਂ Embassy, ਜਿਹੜੀ Embassy ਆ, ਉਹਨਾਂ ਨੇ ਅਪੁਆਇੰਟਮੈਂਟਾਂ ਕਿਉਂ ਰਿਜੈਕਟ ਕੀਤੀਆਂ। ਉਹਨਾਂ ਨੇ ਨਿੱਕਾ ਜਿਹਾ ਨੋਟਿਸ ਦਿੱਤਾ ਅਤੇ ਇੱਕ ਆਪਾਂ ਮਤਲਬ ਕਿ ਕਹਿ ਦਈਏ ਕਿ ਉਹਨਾਂ ਦੀ ਵੈਬਸਾਈਟ ਦੇ ਉੱਤੇ ਪਾਇਆ ਉਹਨਾਂ ਨੇ। ਉਹਦੇ 'ਚ ਉਹਨਾਂ ਨੇ ਲਿਖਿਆ ਕਿ ਤੁਸੀਂ ਆਪਣੀ ਜਿਹੜੀ ਵਾ ਅਪੁਆਇੰਟਮੈਂਟ ਸਬਮਿਟ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਉਹਨੂੰ ਚੈੱਕ ਨਹੀਂ ਕੀਤਾ। ਨਹੀਂ ਕੀਤਾ ਦਾ ਮਤਲਬ ਕਿ ਕਾਹਲੀ ਕਾਹਲੀ ਵਿੱਚ ਆਪਾਂ ਆਪਣਾ ਜਿਹੜਾ ਵਾ nulla osta ਦਾ ਨੰਬਰ ਜਾਂ ਆਪਣੇ ਨਾਮ 'ਚ ਕੋਈ ਸਪੈਲਿੰਗ ਦਾ ਮਿਸਟੇਕ ਜਾਂ ਆਪਾਂ ਪਾਸਪੋਰਟ ਦਾ ਨੰਬਰ ਕਹਿ ਲਈਏ ਜਾਂ ਆਪਣੀ ਡੇਟ ਆਫ ਬਰਥ ਕਹਿ ਲਈਏ ਕਿ ਆਪਾਂ ਜਲਦੀ ਜਲਦੀ ਵਿੱਚ, ਹੁਣ ਕੋਈ ਮੰਨੇ ਭਾਵੇਂ ਨਾ ਮੰਨੇ, ਹੁਣ ਕਈ ਏਜੰਟ ਵੀਰ ਭਰਾ ਮੈਨੂੰ ਇਹ ਵੀ ਕਹਿੰਦੇ, ਮੈਂ ਪਿੱਛੇ ਵੀਡੀਓ ਪਾਈ ਸੀ, ਮੈਨੂੰ ਏਜੰਟ ਵੀਰ ਭਰਾ ਕਹਿੰਦੇ ਕਿ ਮੇਰੀਆਂ 7 ਅਪੁਆਇੰਟਮੈਂਟਾਂ ਰਿਜੈਕਟ ਹੋਈਆਂ ਵਾ, ਇਹ ਨਹੀਂ ਕਿ ਸੱਤਾਂ ਦੇ ਮੈਂ ਗਲਤ ਲਿਖਤਾ ਹੋਊਗਾ ਨਾ। ਉਹ ਵੀ ਤੁਹਾਨੂੰ ਦੱਸਦਾ ਵਾਂ ਕਿ ਸੱਤਾਂ ਦੇ ਵਿੱਚੋਂ ਕਿੰਨਿਆਂ ਦਾ ਗਲਤ ਲਿਖਿਆ ਹੋਊਗਾ ਅਤੇ ਕਿੰਨਿਆਂ ਦਾ ਕੋਈ ਨਾ ਕੋਈ ਹੋਰ ਪ੍ਰੋਬਲਮ ਹੋ ਸਕਦੀ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਪਰ ਜਿਹੜੀ ਉਹਨਾਂ ਨੇ ਜਿਹੜੀ ਆਪਾਂ ਕਹਿ ਦਈਏ Embassy ਵੱਲੋਂ ਜਿਹੜੀ Update ਆਈ, ਉਹਨਾਂ ਨੇ ਇਹੋ ਹੀ ਕਿਹਾ ਵਾ ਕਿ ਜਿਹੜੀ ਤੁਹਾਨੂੰ ਜਿਹੜੀ ਅਪੁਆਇੰਟਮੈਂਟ ਰਿਜੈਕਟ ਹੋਣ ਦਾ ਕਾਰਨ ਜਿਹੜਾ ਵਾ ਉਹ ਸਿਰਫ ਅਤੇ ਸਿਰਫ ਇਹ ਹੈ ਕਿ ਜਾਂ ਤੁਹਾਡੇ ਨਾਮ ਵਿੱਚ ਸਪੈਲਿੰਗ, ਨਾਮ ਦੇ ਸਪੈਲਿੰਗ ਵਿੱਚ ਕੋਈ ਨਾ ਕੋਈ ਪ੍ਰੋਬਲਮ ਸੀ, ਜਾਂ ਤੁਹਾਡੀ ਡੇਟ ਆਫ ਬਰਥ ਵਿੱਚ ਕੋਈ ਪ੍ਰੋਬਲਮ, ਮਤਲਬ ਕਿ ਪਾਸਪੋਰਟ ਨਾਲ ਅਟੈਚ ਨਹੀਂ ਹੋਇਆ, ਮੈਚ ਨਹੀਂ ਹੋਈ, ਜਾਂ ਆਪਾਂ ਕਹਿ ਦਈਏ ਕਿ ਆਪਣਾ ਜਿਹੜਾ ਵਾ nulla osta ਦੇ ਪਾਸਪੋਰਟ ਨੰਬਰ ਦੇ ਨਾਲ ਆਪਸ ਵਿੱਚ ਮੈਚ ਨਹੀਂ ਹੁੰਦੇ ਸੀ, ਜਾਂ ਆਪਣਾ ਜਿਹੜਾ ਵਾ ਪਾਸਪੋਰਟ ਨੰਬਰ ਦਾ ਕੋਈ ਨੰਬਰ ਦੀ ਪ੍ਰੋਬਲਮ ਸੀ, ਜਾਂ ਆਪਣਾ ਜਿਹੜਾ nulla osta ਸੀ ਉਹਦੀ ਕੋਈ ਪ੍ਰੋਬਲਮ ਸੀ। ਇਹ ਚਾਰ ਜਿਹੜੀਆਂ ਉਹਨਾਂ ਨੇ ਪ੍ਰੋਬਲਮਾਂ ਦੱਸੀਆਂ ਕਿ ਇਹਨਾਂ ਵਿੱਚੋਂ ਕੋਈ ਨਾ ਕੁਝ ਗਲਤ ਹੋਣ ਕਰਕੇ, ਜਿਸ ਕਰਕੇ ਆਪਣਾ ਜਿਹੜਾ ਵਾ ਤੁਹਾਡੀਆਂ ਜਿਹੜੀਆਂ ਅਪੁਆਇੰਟਮੈਂਟਾਂ ਉਹ ਰਿਜੈਕਟ ਹੋ ਗਈਆਂ। ਹੁਣ ਕਾਰਨ ਕੀ? ਜਿਵੇਂ ਤੁਹਾਨੂੰ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਹੈ ਕਿ ਸਾਰਿਆਂ ਦੇ ਵਿੱਚ ਡਰ ਹੀ ਕਿ ਅਪੁਆਇੰਟਮੈਂਟਾਂ ਵਾਲਾ ਜਿਹੜਾ ਪੇਜ ਓਪਨ ਹੋਇਆ ਵਾ, ਇਹ ਬੰਦ ਨਾ ਹੋ ਜਾਏ, ਵੈਬਸਾਈਟ ਬੰਦ ਨਾ ਹੋ ਜਾਏ। ਅਪੁਆਇੰਟਮੈਂਟਾਂ ਵਾਲੇ ਕਾਹਲੀ ਕਾਹਲੀ ਵਿੱਚ ਬਹੁਤ ਜ਼ਿਆਦਾ ਵੀਰਾਂ ਕੋਲੋਂ, ਜਿਹੜੇ ਕਈ ਏਜੰਟ ਆ ਉਹਨਾਂ ਕੋਲੋਂ ਵੀ, ਜਿਹੜੇ ਜਿਨ੍ਹਾਂ ਨੇ ਸਿੰਗਲ ਜਿਹੜੇ ਬੰਦੇ ਆਪ ਅਪੁਆਇੰਟਮੈਂਟ ਜਿਨ੍ਹਾਂ ਨੇ ਲਈਆਂ, ਉਹਨਾਂ ਕੋਲੋਂ ਵੀ ਕਾਹਲੀ ਕਾਹਲੀ ਵਿੱਚ ਗਲਤ ਲਿਖੇ ਗਿਆ, ਆਪਾਂ ਕਹੀਏ ਗਲਤ ਲਿਖਿਆ ਕੁਛ ਨਾ ਕੁਛ, ਜਿਸ ਕਰਕੇ ਜਿਹੜੀਆਂ ਵਾ ਅਪੁਆਇੰਟਮੈਂਟ ਰਿਜੈਕਟ ਹੋਈਆਂ ਵਾ। ਹੁਣ ਵੀਰ ਭਰਾ ਕਹਿਣਗੇ ਕਿ ਜਿਵੇਂ ਮੈਂ 7 ਅਪੁਆਇੰਟਮੈਂਟਾਂ ਅਪਲਾਈ ਕੀਤੀਆਂ ਵਾ, ਜਿਹਦੇ ਵਿੱਚੋਂ ਮੇਰੀਆਂ ਸੱਤੇ ਸੱਤੇ ਰਿਜੈਕਟ ਹੋ ਗਈਆਂ ਵਾ, ਮੈਂ ਸੱਤਾਂ ਦਾ ਥੋੜ੍ਹਾ ਗਲਤ ਲਿਖ ਸਕਦਾ ਮੈਂ। ਚਲੋ ਇੱਕ ਦਾ ਮੰਨ ਲਿਆ, ਦੋ ਦਾ ਮੰਨ ਲਿਆ, ਤਿੰਨ ਦਾ ਮੰਨ ਲਿਆ, ਸੱਤਾਂ ਸੱਤਾਂ ਥੋੜ੍ਹਾ ਗਲਤ ਲਿਖ ਸਕਦਾ ਵਾਂ। ਉਹਦਾ ਕੀ ਵਾ? ਉਹਦਾ ਕੀ ਹੁਣ ਇਕੱਲਾ ਇਹ ਨਹੀਂ, ਇੱਕ ਕਾਰਨ ਇਹ ਕਹਿ ਦਈਏ ਕਿ ਨੂਲਾ ਔਸਤਾ ਨਾ ਅਪਡੇਟ ਹੋਣ ਦਾ ਕਾਰਨ ਵੀ Embassy ਵੱਲੋਂ ਇੱਕ ਮੰਨਿਆ ਗਿਆ ਵਾ ਕਿ ਤੁਹਾਡਾ ਨੂਲਾ ਔਸਤਾ ਜੇਕਰ ਅਪਡੇਟ ਨਹੀਂ ਹੈਗਾ ਤਾਂ ਵੀ ਤੁਹਾਡੀ ਜਿਹੜੀ ਆ ਅਪੁਆਇੰਟਮੈਂਟ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ। ਮੇਨ ਜਿਹੜੇ ਪੰਜ ਕਾਰਨ ਵਾ, ਪਹਿਲਾ ਕਾਰਨ ਹੈਗਾ ਨੇਮ ਆਫ ਸਪੈਲਿੰਗ, ਸੈਕਿੰਡ ਕਾਰਨ ਹੈਗਾ ਵਾ ਡੇਟ ਆਫ ਬਰਥ, ਥਰਡ ਕਾਰਨ ਹੈਗਾ ਵਾ ਆਪਣਾ ਪਾਸਪੋਰਟ ਨੰਬਰ, ਚੌਥਾ ਕਾਰਨ ਹੈਗਾ ਵਾ ਆਪਣਾ ਨੂਲੇ ਔਸਤੇ ਦਾ ਨੰਬਰ ਅਤੇ ਪੰਜਵਾਂ ਕਾਰਨ ਜਿਹੜਾ ਹੈਗਾ ਵਾ ਉਹ ਹੈਗਾ ਵਾ ਆਪਣਾ ਜਿਹੜਾ ਵਾ ਨੂਲਾ ਔਸਤਾ ਅਪਡੇਟ ਨਾ ਹੋਣਾ, ਠੀਕ ਹੈ। ਕਿਉਂਕਿ ਇਹਦੇ ਬਾਰੇ ਆਪਾਂ ਨੂੰ ਕਿੱਥੋਂ ਪਤਾ ਲੱਗਾ? ਆਪਣਾ ਇੱਕ ਵੀਰ ਭਰਾ ਵਾ, ਉਹਨੇ ਅਪੁਆਇੰਟਮੈਂਟ ਲਈ ਸੀ। ਦੋ ਭਰਾ ਸੀ ਉਹ, ਮੈਂ ਤੁਹਾਨੂੰ ਅੱਗੇ ਵੀ ਗੱਲ ਦੱਸੀ ਹੈ, ਜਿਨ੍ਹਾਂ ਨੇ ਨਹੀਂ ਵੀਡੀਓ ਵੇਖੀ ਉਹਨਾਂ ਨੂੰ ਫੇਰ ਦੱਸ ਦਿੰਦਾ ਕਿ ਦੋ ਭਰਾ ਸੀ, ਉਹਨਾਂ ਦੀ ਅਪੁਆਇੰਟਮੈਂਟਾਂ ਲਈਆਂ ਉਹਨਾਂ ਨੇ, ਇੱਕ ਨੂੰ ਅਪੁਆਇੰਟਮੈਂਟ ਮਿਲ ਗਈ ਅਤੇ ਇੱਕ ਨੂੰ ਅਪੁਆਇੰਟਮੈਂਟ ਨਹੀਂ ਮਿਲੀ। ਅਤੇ ਜਦੋਂ ਉਹਨਾਂ ਨੇ Embassy 'ਚ ਚੈਕਿੰਗ ਕਰਾਈ ਵੀ ਕਿਉਂ ਨਹੀਂ ਅਪੁਆਇੰਟਮੈਂਟ ਮਿਲੀ, ਰਿਜੈਕਟ ਕਿਉਂ ਹੋਈ ਆ, ਉਹਨਾਂ ਨੇ ਕਹਿ ਤਾ ਕਿ ਇਹਦਾ ਨੂਲਾ ਔਸਤਾ ਜਿਹੜਾ ਵਾ ਉਹ ਅਪਡੇਟ ਨਹੀਂ ਸੀ, ਠੀਕ ਹੈ। ਇਹ ਪ੍ਰੋਬਲਮ ਜਿਹੜੀ ਦੱਸੀ ਗਈ ਆ। ਜਿਹੜੇ ਮੇਨ ਕਾਰਨ ਵਾ ਰਿਜੈਕਟ ਹੋਣ ਦੇ ਆਪਣਾ ਅਪੁਆਇੰਟਮੈਂਟ ਦੇ, ਸਿਰਫ ਤੇ ਸਿਰਫ ਇਹ ਵਾ। ਹਾਲੇ Embassy ਨੇ ਸਿਰਫ ਤੇ ਸਿਰਫ ਇਹੋ ਕਾਰਨ ਦੱਸਿਆ ਕਿ ਆਹ ਕਾਰਨ ਕਰਕੇ ਅਪੁਆਇੰਟਮੈਂਟ ਰਿਜੈਕਟ ਕੀਤੀ ਆ, ਪਰ ਇਹ ਨਹੀਂ ਕੋਈ ਦੱਸਿਆ ਕਿ ਹੁਣ ਇਹਦਾ ਹੱਲ ਕੀ ਕੱਢਣਾ ਵਾ। ਹੱਲ ਹਾਲੇ ਕੋਈ ਨਹੀਂ ਦੱਸਿਆ। ਹੱਲ ਹਾਲੇ ਅੱਗੇ ਕੋਈ ਨਾ ਕੋਈ ਹੁਣ Embassy ਵੱਲੋਂ Update ਨਵੀਂ ਆਊਗੀ, ਜਿਹਦੇ 'ਚ ਦੱਸਣਗੇ ਕਿ ਜਿਨ੍ਹਾਂ ਦੇ ਰਿਜੈਕਟ ਹੋ ਚੁੱਕੇ ਆ, ਜਿਨ੍ਹਾਂ ਦੇ ਨੂਲੇ ਔਸਤੇ ਐਕਸਪਾਇਰ ਹੋਣ ਵਾਲੇ ਆ ਜਾਂ ਹੋ ਗਏ ਆ, ਉਹ ਕੀ ਕਰਨ ਹੁਣ, ਕਿਉਂਕਿ ਉਹਨਾਂ ਦੀ ਗਲਤੀ ਥੋੜ੍ਹਾ ਵਾ, ਉਹਨਾਂ ਨੇ ਤਾਂ ਅਪੁਆਇੰਟਮੈਂਟ ਜਿਹੜੇ ਸਬਮਿਟ ਕੀਤੀ। ਚਲੋ ਗਲਤੀ ਹੋ ਗਈ ਉਹਨਾਂ ਕੋਲ ਕਿ ਲਿਖਣ ਵਿੱਚ ਮਾੜੀ ਮੋਟੀ ਗਲਤੀ ਜਾਂ ਨੂਲਾ ਔਸਤਾ ਅਪਡੇਟ ਨਹੀਂ ਸੀ, ਪਰ ਉਹਨਾਂ ਦੀ ਗਲਤੀ ਥੋੜ੍ਹਾ ਕਿ ਉਹ ਵੇਟ ਚਾਰੇ ਕਰਨ ਦਾ ਸੀ ਅਤੇ ਉਹ ਤੋਂ ਬਾਅਦ ਉਹਨਾਂ ਦੇ ਨੂਲੇ ਔਸਤੇ ਐਕਸਪਾਇਰ ਹੋ ਗਏ ਅਤੇ ਉੱਧਰੋਂ ਜਿਹੜੀ ਅਪੁਆਇੰਟਮੈਂਟ ਆ ਉਹ ਵੀ ਰਿਜੈਕਸ਼ਨ ਆ ਗਈ, ਠੀਕ ਹੈ। ਹੁਣ ਵੇਖਦੇ ਹਾਂ ਕਿ Embassy ਕੀ ਕਰਦੀ ਹੈ, ਜਿਹੜੇ VFS ਵਾਲੇ ਆ ਇਹ ਕੀ ਕਰਦੇ ਆ, ਅਪੁਆਇੰਟਮੈਂਟਾਂ ਦਿੰਦੇ ਆ ਜਾਂ ਜਿਨ੍ਹਾਂ ਦੇ ਨੂਲੇ ਔਸਤੇ ਐਕਸਪਾਇਰ ਹੋ ਗਏ ਆ ਜਾਂ ਹੋਣ ਵਾਲੇ ਆ, ਉਹਨਾਂ ਦਾ ਕੀ ਹੱਲ ਕੱਢਦੇ ਆ। ਇਹ ਆਪਾਂ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਜਦੋਂ ਹੀ ਕੋਈ Update ਆਊਗੀ Embassy ਵੱਲੋਂ, ਠੀਕ ਹੈ। ਕਿ ਮੈਂ ਨਿੱਕੀ ਜਿਹੀ ਵੀਡੀਓ ਬਣਾਈ ਆ ਤਾਂ ਕਰਕੇ ਕਿ ਵੀਰਾਂ ਭਰਾਵਾਂ ਪਤਾ ਲੱਗ ਸਕੇ ਕਿ ਆਪਣਾ ਮੇਨ ਕਾਰਨ ਕੀ ਸੀ ਅਪੁਆਇੰਟਮੈਂਟ ਰਿਜੈਕਟ ਹੋਣ ਦਾ। ਇਹ ਜਿਹੜਾ ਮੇਨ ਕਾਰਨ ਉਹਨਾਂ ਵੱਲੋਂ ਦੱਸਿਆ ਗਿਆ ਵਾ VFS ਵਾਲਿਆਂ ਵੱਲੋਂ ਆਪਣੀ ਸਾਈਟ ਦੇ ਉੱਤੇ ਇਹ ਚੀਜ਼ ਲਿਖ ਕੇ, ਠੀਕ ਹੈ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਤੇ ਨੈਕਸਟ ਵੀਡੀਓ 'ਚ ਆਪਾਂ ਨਵੇਂ ਟੌਪਿਕ ਬਾਰੇ ਗੱਲ ਕਰਾਂਗੇ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।